ਅੱਜ ਪਠਾਨਕੋਟ 'ਚ ਸ਼ਾਹਪੁਰ ਚੌਂਕ ਵਿਖੇ Digital Media Association District Pathankot ਦਾ ਗਠਨ ਕੀਤਾ ਗਿਆ। ਇਸ ਮੀਟਿੰਗ 'ਚ ਜ਼ਿਲ੍ਹਾ ਪਠਾਨਕੋਟ ਦੇ ਵੱਖ-ਵੱਖ ਹਲਕਿਆਂ ਤੋਂ ਹਮ-ਹੁਮਾ ਕੇ ਪੱਤਰਕਾਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਪੱਤਰਕਾਰਾਂ ਨੂੰ ਜੋ ਫੀਲਡ ਦੇ ਵਿੱਚ ਕੰਮ ਕਰਦੇ ਹੋਏ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉਸ ਬਾਰੇ ਵਿਚਾਰ ਵਟਾਂਦਰਾ ਇਸ ਬੈਠਕ ਦੇ ਵਿੱਚ ਕੀਤਾ ਗਿਆ ਔਰ ਅਗਲੀ ਪੱਤਰਕਾਰਾਂ ਦੀ ਜਿਹੜੀ ਬੈਠਕ ਹੋਏਗੀ, ਉਸ ਦੇ ਵਿੱਚ ਪ੍ਰਧਾਨਗੀ ਦੀ ਚੋਣ ਵੀ ਸਰਬਸੰਮਤੀ ਦੇ ਨਾਲ ਕੀਤੀ ਜਾਵੇਗੀ ਅਤੇ ਸਮਾਜ ਹਿੱਤ ਦੇ ਲਈ ਕੰਮ ਵੀ ਜਿਹੜੇ ਆ ਇਸ ਐਸੋਸੀਏਸ਼ਨ ਦੇ ਵੱਲੋਂ ਕੀਤੇ ਜਾਣਗੇ। ਨਮਸਕਾਰ, ਮੈਂ ਮਹਿਕ ਰੰਧਾਵਾ। ਅੱਜ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਸ਼ਾਹਪੁਰ ਚੌਂਕ ਵਿਖੇ Digital Media Association District Pathankot ਦੀ ਇੱਕ ਪੱਤਰਕਾਰਾਂ ਦੀ ਮੀਟਿੰਗ ਹੋਈ ਹੈ ਔਰ ਜਿਸ ਦੇ ਵਿੱਚ ਪੱਤਰਕਾਰਾਂ ਨੂੰ ਕਾਫੀ ਸਮੇਂ ਲੰਬੇ ਸਮੇਂ ਤੋਂ ਜਿਹੜੀ ਮੁਸ਼ਕਲਾਂ ਆ ਰਹੀਆਂ ਸੀਗੀਆਂ, ਉਸ ਨੂੰ ਲੈ ਕੇ ਵਿਚਾਰ ਵਟਾਂਦਰਾ ਜਿਹੜਾ ਹੈ ਉਹ ਕੀਤਾ ਗਿਆ ਇਸ ਮੀਟਿੰਗ ਦੇ ਵਿੱਚ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਇੱਕ ਐਸੋਸੀਏਸ਼ਨ ਦਾ ਹੁਣ ਇਹ ਗਠਨ ਕੀਤਾ ਜਾਵੇਗਾ, ਜਿਸ ਦੇ ਵਿੱਚ ਵੱਧ ਚੜ੍ਹ ਪੱਤਰਕਾਰ ਜਿਹੜੇ ਨੇ ਉਹ ਇਸ ਦੇ ਵਿੱਚ ਹਿੱਸਾ ਲੈਣਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਮਾਜ ਦੇ ਹਿੱਤ ਦੇ ਲਈ ਵੀ ਕੰਮ ਜਿਹੜੇ ਉਹ ਕੀਤੇ ਜਾਣਗੇ। ਜਿਹੜੇ ਵੀ ਭਾਈ ਭੈਣ ਸਾਡੇ ਨਾਲ ਜੁੜਨਾ ਚਾਹੁੰਦੇ ਹੋ, ਜ਼ਰੂਰ ਜੁੜਨ। ਔਰ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਜਿਹੜੇ ਹਲਕੇ ਪੈਂਦੇ ਨੇ ਵੱਖ-ਵੱਖ, ਹਲਕਾ ਭੋਆ ਤੋਂ, ਹਲਕਾ ਸੁਜਾਨਪੁਰ ਤੋਂ, ਪਠਾਨਕੋਟ ਤੋਂ, ਉਹ ਵੀ ਜਿਹੜੇ ਆ ਸਾਡੇ ਨਾਲ ਇਸ ਮੀਟਿੰਗ ਦੇ ਵਿੱਚ ਮੌਜੂਦ ਸੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਨਿਯੁਕਤੀਆਂ ਵੀ ਜਿਹੜੀਆਂ ਉਹ ਕੀਤੀਆਂ ਜਾਣਗੀਆਂ, ਪ੍ਰਧਾਨ ਦੀ ਚੋਣ ਵੀ ਜਿਹੜੀ ਉਹ ਕੀਤੀ ਜਾਏਗੀ। ਧੰਨਵਾਦ।
ਨਮਸਕਾਰ। ਅੱਜ ਸਾਰੇ ਮੀਡੀਆ ਦੇ ਜਿੰਨੇ ਵੀ ਪੱਤਰਕਾਰ ਭਰਾ ਨੇ, ਸਾਰੇ ਵੈਬ ਚੈਨਲਸ ਦੇ ਨਾਲ ਸੰਬੰਧਿਤ ਸੀਗੇ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਦੇ ਨਾਲ ਸੰਬੰਧਿਤ ਸੀਗੇ, ਸਾਰਿਆਂ ਦੀ ਜਿਹੜੀ ਇਹ ਮੀਟਿੰਗ ਸ਼ਾਹਪੁਰ ਚੌਂਕ ਦੇ ਵਿੱਚ ਹੋਈ ਹੈ, ਤਾਂ ਸਾਰਿਆਂ ਨੇ ਜਿਹੜੀਆਂ ਆਪਣੀਆਂ ਮੁਸ਼ਕਲਾਂ, ਜਿੰਨੇ ਵੀ ਉਹਨਾਂ ਨੂੰ ਫੀਲਡ ਦੇ ਵਿੱਚ ਆਉਂਦੇ ਨੇ, ਅ, ਸਾਰਿਆਂ ਨੇ ਇੱਕ ਦੂਸਰੇ ਦੇ ਨਾਲ ਜਿਹੜੇ ਸਾਂਝੇ ਕੀਤੇ ਨੇ। ਤੇ ਬਹੁਤ ਜਲਦ ਇੱਕ ਜਿਹੜੀ ਹੈ ਵੈਬ ਐਸੋਸੀਏਸ਼ਨ ਦੇ ਅ, ਸੰਬੰਧ ਦੇ ਵਿੱਚ ਜਿਹੜੀ ਹੈ ਇੱਕ ਸੰਗਠਨ ਦਾ ਜਿਹੜਾ ਗਠਨ ਹੋਏਗਾ ਤੇ ਵਾਰੀ-ਵਾਰੀ ਸਿਰ ਜਿਹੜੀ ਹੈ ਉਸ ਦੇ ਵਿੱਚ ਪ੍ਰਧਾਨਗੀ ਦੀ ਚੋਣ ਵੀ ਹੋਏਗੀ, ਹੋਰ ਵੀ ਜਿਹੜੇ ਅਹੁਦਿਆਂ ਉੱਤੇ ਜਿਹੜੀ ਨਿਯੁਕਤੀਆਂ ਹੋਣਗੀਆਂ ਤੇ ਪੱਤਰਕਾਰਾਂ ਦੀਆਂ ਜਿਹੜੀਆਂ ਮੁਸ਼ਕਿਲਾਂ ਨੇ, ਚਾਹੇ ਉਹ ਵਿਭਾਗੀ ਸਤਰ ਤੇ ਹੋਣ, ਚਾਹੇ ਉਹ ਪਰਸਨਲ ਸਤਰ ਤੇ ਹੋਣ, ਉਹਨਾਂ ਦਾ ਜਿਹੜਾ ਹੱਲ ਕਰਨ ਦਾ ਜਿਹੜਾ ਕਿ ਨਿਰਣੇ ਉਸ ਮੀਟਿੰਗ ਦੇ ਵਿੱਚ ਲਿੱਤਾ ਜਾਏਗਾ। ਤੇ ਅੱਜ ਸਾਰੇ ਪੱਤਰਕਾਰ ਇੱਥੇ ਪੁੱਜੇ ਨੇ, ਆਪਾਂ ਸਾਰਿਆਂ ਦਾ ਜਿਹੜਾ ਕਿ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਮੀਟਿੰਗ ਦੇ ਵਿੱਚ ਪੁੱਜਣ ਤੇ। ਧੰਨਵਾਦ ਜੀ। ਜੈ ਹਿੰਦ, ਜੈ ਭਾਰਤ।
ਨਮਸਕਾਰ, ਮੈਂ ਸਚਿਨ। ਅੱਜ ਪਠਾਨਕੋਟ ਦੇ ਵਿੱਚ ਡਿਜੀਟਲ ਮੀਡੀਆ ਐਸੋਸੀਏਸ਼ਨ ਦੇ ਅੰਡਰ ਇੱਕ ਮੀਟਿੰਗ ਦਾ ਜਿਹੜਾ ਆਗਾਜ਼ ਕੀਤਾ ਗਿਆ, ਜਿਹਦੇ ਵਿੱਚ ਜ਼ਿਲ੍ਹੇ ਭਰ ਦੇ ਸਾਰੇ ਪੱਤਰਕਾਰਾਂ ਨੂੰ ਖੁੱਲ੍ਹਾ ਆਮੰਤਰਣ ਦਿੱਤਾ ਗਿਆ ਕਿ ਉਹ ਆ ਕੇ ਸੰਗਠਨ ਦਾ ਹਿੱਸਾ ਬਣਨ ਔਰ ਆਉਣ ਵਾਲੀਆਂ ਜੋ ਵੀ ਮੁਸ਼ਕਿਲਾਂ ਔਰ ਜੋ ਵੀ ਅ, ਦਿਸ਼ਾ ਨਿਰਦੇਸ਼ ਉਹ ਚਾਹੁੰਦੇ ਨੇ ਜਾਂ ਆਪ ਦੀ ਜੋ ਕੋਈ ਗੱਲਬਾਤ ਰੱਖਣਾ ਚਾਹੁੰਦੇ ਨੇ, ਉਹ ਇਸ ਸੰਗਠਨ ਦੇ ਵਿੱਚ ਆ ਕੇ ਹਿੱਸਾ ਬਣ ਕੇ ਆਪਣੀ ਗੱਲਬਾਤ ਰੱਖ ਸਕਦੇ ਨੇ। ਸੋ ਅਪੀਲ ਹੈ ਸਾਰੇ ਜ਼ਿਲ੍ਹਾ ਭਰ ਦੇ ਪੱਤਰਕਾਰਾਂ ਨੂੰ, ਉਹ ਆ ਕੇ ਇਸ ਸੰਗਠਨ ਦੇ ਨਾਲ ਜੁੜਨ ਔਰ ਇਸ ਸੰਗਠਨ ਦਾ ਹਿੱਸਾ ਬਣਨ। Thank you.